ਅਗਨ ਮਰੈ ਜਲ ਲੋੜ ਲਹੋ, ਵੇਣ ਗੁਰ ਨਿਧ ਜਲ ਨਾਹਿ।
ਵੇਣ ਵੇਣ ਗੁਰ ਨਿਧ ਜਲ ਨਾਹਿ।
ਵੇਣ ਗੁਰ ਨਿਧ ਜਲ ਨਾਹਿ। ਜਨਮ ਮਰੈ ਪਰਮਾਈਐ, ਜੇ ਲੱਖ ਕਰਮ ਕਮਾਹਿ। ਜਮ ਜਾਗਾਤ ਨ ਲੱਗਈ, ਜੇ ਚੱਲੈ ਸਤਿਗੁਰ ਭਾਇ। ਨਾਨਕ ਨਿਰਮਲ ਅਮਰ ਪਦ, ਗੁਰ ਹਰ ਮੇਲੈ ਮੇਲਾਇ। ਕੱਲਰ ਕੇਰੀ ਛੱਪੜੀ, ਕਉਆ ਮਾਲ ਮਾਲ ਨਾਇ। ਮਨ ਤਨ ਮੈਲਾ ਅਵਗੁਣੀ, ਚਿੰਜ ਭਰੀ ਗੰਧੀ ਆਇ।
ਹਾਂ, ਇਹ ਵੱਖਰਾ ਹੀ ਪਾਠ ਕਰਨਾ ਹੈ। ਗੰਧੀ ਆਏ, ਚਿੰਜ ਭਰੀ ਗੰਧੀ ਆਏ।
ਸਰਵਰ ਹੰਸ ਨਾ ਜਾਣਿਆ, ਕਾਗ ਕੁਪੰਖੀ ਸੰਗ।
ਕਾਗ ਕੁਪੰਖੀ ਸੰਗ।
ਕਾਗ ਕੁਪੰ ਕੁਪੰਖੀ ਸੰਗ। ਸਾਕਤ ਸਿਓ ਐਸੀ ਪ੍ਰੀਤ ਹੈ, ਬੂਝੋ ਗਿਆਨੀ ਰੰਗ। ਸੰਤ ਸਭਾ ਜੈਕਾਰ ਕਰ, ਗੁਰਮੁਖ ਕਰਮ ਕਮਾਉ। ਨਿਰਮਲ ਨਾਵਣ ਨਾਨਕਾ, ਗੁਰ ਤੀਰਥ ਦਰਿਆਉ।
ਜਨਮੇ ਕਾ ਫਲ ਕਿਆ ਗਣੀ, ਜਾਂ ਹਰ ਭਗਤ ਨਾ ਭਾਉ। ਖਾਦਾ ਪੈਦਾ ਖਾਦਾ ਬਾਦ ਹੈ,
ਹਾਂ, ਪੈਦਾ ਖਾਦਾ ਬਾਦ ਹੈ।
ਜਾਂ ਮਨ ਦੂਜਾ ਭਾਉ। ਵੇਖਣ ਸੁਣਨਾ ਝੂਠ ਹੈ, ਮੁਖ ਝੂਠਾ ਆਲਾਉ। ਨਾਨਕ ਨਾਮ ਸਲਾਹੇ ਤੂ,
ਸਲਾਹ ਹੇਤੂ।
ਨਾਨਕ ਨਾਮ ਸਲਾਹਿ ਤੂ, ਹੋਰ ਹਉਮੈ ਆਵਉ ਜਾਉ। ਹੈਨ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ। ਨਾਨਕ ਲੱਗੀ ਤੁਰ ਮਰੈ, ਜੀਵਨ ਨਾਹੀ ਤਾਣ।
ਨਾਨਕ ਲੱਗੀ ਤੁਰ ਮਰੈ, ਇੱਥੇ ਵਿਸਰਾਮ।
ਨਾਨਕ ਲੱਗੀ ਤੁਰ ਮਰੈ, ਜੀਵਨ ਨਾਹੀ ਤਾਣ। ਚੋਟੈ ਸੇਤੀ ਜੋ ਮਰੈ, ਲੱਗੀ ਸਾ ਪਰਵਾਣ। ਜਿਸ ਨੋ ਲਾਏ ਤਿਸ ਲੱਗੈ, ਲੱਗੀ ਤਾ ਪਰਵਾਣ। ਪਿਰਮ ਪੈ ਕਾਮ ਨਾ ਨਿਕਲੈ,
ਹਾਂ, ਪੇਰਮ ਪੈਕਾਮ ਵੱਖਰਾ ਵੱਖਰਾ ਪਾਠ ਕਰਨਾ। ਪੇਰਮ ਪੈਕਾਮ ਨਾ ਨਿਕਲੈ।
ਪਿਰਮ ਪੈ ਕਾਮ ਨਾ ਨਿਕਲੈ, ਲਾਇਆ ਤਿਨ ਸੁਜਾਨ। ਭਾਂਡਾ ਧੋਵੈ ਕੌਣ ਜੇ ਕੱਚਾ ਸਾਜਿਆ, ਧਾਤੂ ਪੰਜ ਰਲਾਏ। ਕੂੜਾ ਪਾਜਿਆ ਭਾਂਡਾ ਆਣਗ ਰਾਸ, ਜਾਂ ਤਿਸ ਭਾਵਸੀ ਪਰਮ ਜੋਤ ਜਾਗਾਏ। ਵਾਜਾ ਵਾਵਸੀ ਮਨ ਹੋ ਜੇ ਅੰਧੇ ਕੂਪ, ਕਹਿਆ ਬੇਰਦ ਨਾ ਜਾਣਨੀ। ਮਨ ਅੰਧੈ ਉਂਧੈ ਕਵਲ, ਦਿਸਨ ਖਰੇ ਕਰੂਪ। ਇਕ ਕਹਿ ਜਾਣਨ ਕਹਿਆ ਬੁੱਝਨ, ਤੇ ਨਰ ਸੁਗੜ ਸਰੂਪ। ਇਕ ਨਾ ਨਾਦ ਨਾ ਵੇਦ ਨਾ ਗੀਅ ਰਸ।
ਇਕ ਨਾ ਨਾਦ ਨਾ ਵੇਦ, ਇੱਥੇ ਠਮਕ, ਨਾ ਗੀ ਰਸ, ਇੱਥੇ ਵਿਸਰਾਮ ਹੈ।
ਇਕ ਨਾ ਨਾਦ ਨਾ ਵੇਦ ਨਾ ਗੀਅ ਰਸ, ਰਸ ਕਸ ਨਾ ਜਾਣੰਤ। ਇਕ ਨਾ ਸਿੱਧ ਨਾ ਬੁੱਧ ਨਾ ਅਕਲ ਸਰ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਇਕ ਨਾ ਸਿੱਧ ਨਾ ਬੁੱਧ, ਇੱਥੇ ਠਮਕ, ਨਾ ਅਕਲ ਸਾਰ, ਇੱਥੇ ਵਿਸਰਾਮ ਹੈ।
ਇਕ ਨਾ ਸਿੱਧ ਨਾ ਬੁੱਧ ਨਾ ਅਕਲ ਸਰ, ਅੱਖਰ ਕਾ ਭਿਉ ਨਾ ਲਹੰਤ।
ਅੱਖਰ ਕਾ ਭੇਉ ਨਾ ਲਹੰਤ।
ਅੱਖਰ ਕਾ ਭਿਉ ਨਾ ਲਹੰਤ। ਨਾਨਕ ਤੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ।
ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ, ਜਪ ਤਪ ਸੰਜਮ ਕਮਾਵੈ ਕਰਮ, ਸੀਲ ਸੰਤੋਖ ਕਾ ਰਖੈ ਧਰਮ, ਬੰਧਨ ਤੋੜੈ ਹੋਵੈ ਮੁਕਤ, ਸੋਈ ਬ੍ਰਾਹਮਣ।
ਸੋਈ ਬ੍ਰਾਹਮਣ, ਇੱਥੇ ਬ੍ਰਾਹਮਣ ਕੰਨਾ ਨਹੀਂ ਲਾਉਣਾ। ਸੋਈ ਬ੍ਰਾਹਮਣ ਪੂਜਣ ਜੁਗਤ।
ਸੋਈ ਬ੍ਰਾਹਮਣ ਪੂਜਣ ਜੁਗਤ। ਖੱਤਰੀ ਸੋ ਜੋ ਕਰਮਾ ਕਾ ਸੂਰ, ਪੁੰਨ ਦਾਨ ਕਾ ਕਰੈ ਸਰੀਰ, ਖੇਤ ਪਛਾਣੈ ਬੀਜੈ ਦਾਨ, ਸੋ ਖੱਤਰੀ ਦਰਗਹਿ ਪਰਵਾਣ। ਲਬ ਲੋਭ ਜੇ ਕੂੜ ਕਮਾਵੈ, ਆਪਣਾ ਕੀਤਾ ਆਪੇ ਪਾਵੈ। ਤਨ ਨ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ। ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਸੰਭਾਲ।
ਸਭਨੀ ਘਟੀ ਸਹੁ ਵਸੈ, ਸਹਿ ਬਿਨ ਘਟ ਨ ਕੋਏ। ਨਾਨਕ ਤੇ ਸੁਹਾਗਣੀ, ਜਿਨਾ ਗੁਰਮੁਖ ਪ੍ਰਗਟ ਹੋਏ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਨਾਲ ਕਿਰਾੜਾ ਦੋਸਤੀ ਕੂੜੈ ਕੂੜੀ ਪਾਏ। ਮਰਨ ਨ ਜਾਪੈ ਮੂਲਿਆ ਆਵੈ ਕਿਤੈ ਥਾਇ। ਗਿਆਨਹੀਣੰ ਅਗਿਆਨ ਪੂਜਾ ਅੰਧ ਵਰਤਾਵਾ ਭਾਉ ਦੂਜਾ। ਗੁਰ ਬਿਨ ਗਿਆਨ ਧਰਮ ਬਿਨ ਧਿਆਨ। ਸੱਚ ਬਿਨ ਸਾਖੀ ਮੂਲੋ ਨ ਬਾਕੀ। ਮਾਣੂ ਘੱਲੈ ਉੱਠੀ ਚੱਲੈ ਸਾਧ ਨਾਹੀ ਇਵੇਹੀ ਗੱਲੈ। ਰਾਮ ਚੁਰੈ ਰਾਮ ਚੁਰੈ ਦਲ ਮੇਲਵੈ ਅੰਤਰ ਬਲ ਅਧਿਕਾਰ।
ਹੂੰ ਰਾਮ ਝੁਰੈ ਦਲ ਮੇਲਵੈ।
ਬੰਤਰ ਕੀ ਸੈਣਾ ਸੇਵੀਐ ਮਨ ਤਨ ਜੁਝ ਅਪਾਰ। ਸੀਤਾ ਲੈ ਗਿਆ ਦਹਿ ਸਿਰੋ ਲక్ష్ਮਣ ਮੂਓ ਸਰਾਪ।
ਇਹ ਦਹਿ ਸਿਰੋ, ਦਹਿ ਦੇ ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ ਹੈ। ਸੀਤਾ ਲੈ ਗਇਓ ਲੈ ਗਿਆ ਦਹਿ ਸਿਰੋ, ਇੱਥੇ ਵਿਸਰਾਮ। ਲక్ష్ਮਣ ਨਹੀਂ ਕਹਿਣਾ, ਛੱਛਾ ਨਹੀਂ ਕਿਤੇ ਲਾ ਦੇਣਾ, ਛੱਛਾ ਹੈ ਵਿੱਚ। ਲక్ష్ਮਣ ਮੂਓ ਸਰਾਪ,
ਸੀਤਾ ਲੈ ਗਿਆ ਦਹਿ ਸਿਰੋ ਲక్ష్ਮਣ ਮੂਓ ਸਰਾਪ ਮੂਓ ਸਰਾਪ।
ਲక్ష్ਮਣ ਮੂਓ ਸਰਾਪ।
ਨਾਨਕ ਕਰਤਾ ਕਰਨਹਾਰ ਕਰ ਵੇਖੈ ਥਾਪ ਉਥਾਪ।
ਮਨ ਮਹਿ ਝੂਰੈ ਰਾਮਚੰਦ ਸੀਤਾ ਲਛਮਣ ਜੋਗ। ਹਣਵੰਤਰ ਆਰਾਧਿਆ ਆਇਆ ਕਰ ਸੰਜੋਗ। ਭੂਲਾ ਦੈਤ ਨਾ ਸਮਝਈ ਤੇਨ ਪ੍ਰਭ ਕੀਏ ਕਾਮ। ਨਾਨਕ ਵੇ ਪਰਵਾਹ ਸੋ ਕਿਰਤ ਨਾ ਮਿਟਈ RAM।
ਹਾਂ, ਰਾਮ ਪਦ ਥੋੜਾ ਜਿਹਾ ਨਖੇਰ ਕੇ ਪੜਨਾ ਹੈ, ਮਿਟਈ ਰਾਮ ਨਹੀਂ ਕਹਿ ਦੇਣਾ, ਕਿਰਤ ਨਾ ਮਿਟਈ ਰਾਮ।
ਲਾਹੌਰ ਸ਼ਹਿਰ ਜ਼ਹਿਰ।
ਨਹੀਂ, ਲਾਹੌਰ ਸ਼ਹਿਰ ਤੇ ਵਿਸਰਾਮ ਲਾਓ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ।
ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮਹੱਲਾ ਤੀਜਾ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ।
ਲਾਹੌਰ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ।
ਮਹੱਲਾ ਪਹਿਲਾ। ਉਦੋ ਸਾਹੈ ਕਿਆ ਨੀਸਾਨੀ।
ਉਦੋ ਸਾ ਹੈ ਇਕੱਠਾ ਹੀ, ਉਦੋ ਸਾ ਹੈ ਕਿਆ ਨਿਸ਼ਾਨੀ।
ਉਦੋ ਸਾਹੈ ਕਿਆ ਨੀਸਾਨੀ, ਟੋਟ ਨਾ ਆਵੈ ਅੰਨੀ। ਉਦੋ ਸੀ
ਨਹੀਂ, ਉਦੋ ਸੀ ਘਰੇ ਹੀ ਉੱਠੀ।
ਉਦੋ ਸੀ ਘਰੇ ਹੀ ਉੱਠੀ। ਕੁੜਾਈ ਰੰਨੀ ਧੰਮੀ, ਸੱਤੀ ਰੰਨੀ ਘਰੇ ਸਿਆਪਾ। ਰੋਵਨ ਕੂੜੀ ਕੰਮੀ, ਜੋ ਲੇਵੈ ਸੋ ਦੇਵੈ ਨਾਹੀ। ਖੱਟੇ ਦਮ ਸਹੰਮੀ। ਪੱਬਰ ਤੂੰ ਹਰੀਆਵਲਾ, ਕਵਲਾ ਕੰਚਨ ਵੰਨ। ਕੈ ਦੋਖੜੇ ਕੈ ਦੋਖੜੈ ਸੜਿਓਹ, ਕਾਲੀ ਹੋਈਆ ਦੇਹੁਰੀ। ਨਾਨਕ ਮੈਂ ਤਨ ਭੰਗ, ਜਾਣਾ ਪਾਣੀ ਨਾ ਲਹਾਂ।
ਜਾਣਾ ਪਾਣੀ ਨਾ ਲਹਾਂ।
ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ। ਜਿਤ ਡਿਠੈ ਤਨ ਪਰ ਫੁੜੈ, ਚੜੈ ਚਵੱਗਣ ਵੰਨ।
ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਏ। ਗਿਆਨੀ ਜੀਵੈ ਸਦਾ ਸਦਾ, ਸੁਰਤੀ ਹੀ ਪਤ ਹੋਏ। ਸਰਫੈ ਸਰਫੈ ਸਦਾ ਸਦਾ, ਏਵੈ ਗਈ ਵਿਹਾਏ। ਨਾਨਕ ਕਿਸਨੋ ਆਖੀਐ, ਵਿਣ ਪੁੱਛਿਆ ਹੀ ਲੈ ਜਾਏ। ਦੋਸ ਨਾ ਦੇਹੁ ਰਾਇ ਨੋ।
ਦੋਸ ਨਾ ਦੇਹੁ ਰਾਏ ਨੂੰ।
ਦੋਸ ਨਾ ਦੇਹੁ ਰਾਇ ਨੋ। ਮਤ ਚੱਲੈ ਜਾਂ ਬੁੱਢਾ ਹੋਵੈ, ਗੱਲਾਂ ਕਰੇ ਘਣੇਰੀਆ। ਤਾਂ ਅੰਨੀ ਪਵਣਾ ਖਾਤੀ ਟੋਵੈ। ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ।
ਘੱਟ ਵੱਧ, ਥੋੜੇ ਜਿਹੇ ਕੱਸ ਕੇ ਪਦ ਬੋਲਨੇ ਹਨ। ਘੱਟ ਵੱਧ ਕਿਛ ਨਾਹੀ।
ਘਟ ਵੱਧ ਕਿਛ ਨਾਹੀ। ਨਾਨਕ ਗੁਰਮੁਖ ਐਸਾ ਜਾਣੈ, ਪੂਰੇ ਮਾਹੇ ਸਮਾਹੀ।